ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਵੈਦ ਜਸਵੀਰ ਸਿੰਘ ਜੀ ਖਾਲਸਾ। ਤੇ ਜਿਹੜੀ ਤੁਸੀਂ ਬਾਈ ਜੀ ਵੀਡੀਓ ਵੇਖ ਰਹੇ ਹੋ, ਡੀਐਸ ਪਾਊਡਰ, ਇਹ ਆਪਣਾ ਘਰ ਤਿਆਰ ਕਰਦੇ ਹਾਂ ਆਪਾਂ ਆਪ ਵਧੀਆ ਤਰੀਕੇ ਦੇ ਨਾਲ, ਪਿਓਰ ਜੜੀ ਬੂਟੀਆਂ ਦੇ ਨਾਲ। ਜਿੰਨਾ ਮਰਜ਼ੀ ਜਿਹੜਾ ਤੇਜ਼ਾਬ ਬਣਦਾ ਹੋਵੇ, ਪੱਕਾ ਹੱਲ ਹੈ ਤੇਜ਼ਾਬ ਦਾ। ਇਨਫੈਕਸ਼ਨ ਹੋਵੇ, ਅੰਤੜੀਆਂ ਨੂੰ ਸੋਜਸ ਵਗੈਰਾ ਹੋਵੇ ਤੇ ਜਾਂ ਕਈ ਵਾਰ ਜਦੋਂ ਆਪਾਂ ਖਾ ਪੀ ਲੈਂਦੇ ਹਾਂ ਤੇ ਆਪਾਂ ਨੂੰ ਬੱਤ ਵਗੈਰਾ ਲੱਗਦੇ ਹੋਣ, ਉਹਨਾਂ ਵਾਸਤੇ ਇਹ ਪਾਊਡਰ ਤਿਆਰ ਕੀਤਾ ਆਪਾਂ। ਪੂਰਾ ਵਧੀਆ ਫੁੱਲ ਰਿਜ਼ਲਟ ਹੈ। ਜਿਸ ਵੀ ਕਿਸੇ ਨੂੰ ਲੋੜ ਹੋਵੇ ਤਾਂ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਇਹ ਪਾਊਡਰ ਵੇਖ ਰਹੇ ਹੋ, ਤੇ ਤੁਸੀਂ ਆ ਕੇ ਆਪਣੇ ਧਨੌਲੇ ਸਟੋਰ ਤੋਂ ਲਿਜਾ ਸਕਦੇ ਹੋ ਜਾਂ ਫੋਨ ਕਰਕੇ ਕੋਰੀਅਰ ਰਾਹੀਂ ਵੀ ਮੰਗਵਾ ਸਕਦੇ ਹੋ, ਜਿਸ ਵੀ ਕਿਸੇ ਨੂੰ ਵੀਰ ਨੂੰ ਲੋੜ ਹੋਵੇ। ਪੇਟ ਦੀ ਪੇਟ ਦੇ ਜਿਹੜੇ ਇਨਫੈਕਸ਼ਨ ਹੈ, ਪੇਟ ਦੀ ਪੇਟ ਦੇ ਰੋਗ ਨੇ, ਉਹਨਾਂ ਵਾਸਤੇ ਹੈ ਖਾਸ ਕਰਕੇ। ਤੇ ਬਾਕੀ ਕੋਈ ਜ਼ਿਆਦਾ ਮਹਿੰਗਾ ਨਹੀਂ, ਸੌ ਗ੍ਰਾਮ ਦੀ ਦੀ ਪੈਕਿੰਗ ਹੈ, ਦੇਖ ਰਹੇ ਹੋ ਤੁਸੀਂ, ਇੱਕ ਸੌ ਸੱਤਰ ਰੁਪਏ ਜਿਹੜਾ ਇਹਦਾ ਰੇਟ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹ।